ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਸਵੇਰੇ ਦਸ ਵਜੇ ਜਿਹੜਾ ਕਿ ਸਕੱਤਰੇਤ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਇੱਕ ਨਵਾਂ ਵੈਬ ਪੋਰਟਲ ਜਾਰੀ ਕੀਤਾ ਗਿਆ। ਇਹ ਪੋਰਟਲ ਖਾਸ ਤੌਰ ਤੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਹਤ ਕਾਰਜਾਂ ਨੂੰ ਸੰਗਠਿਤ ਤੇ ਪਾਰਦਰਸ਼ੀ, ਲੰਬੇ ਸਮੇਂ ਲਈ ਪ੍ਰਭਾਵਸ਼ਾਲੀ ਬਣਾਉਣ ਲਈ ਤਿਆਰ ਕੀਤਾ ਗਿਆ। ਕੀ ਕੁਝ ਇਸ ਦੇ ਵਿੱਚ ਜਿਹੜੀ ਕਿ ਪਾਰਦਰਸ਼ਤਾ ਲਿਆਂਦੀ ਗਈ ਹੈ, ਕੀ ਕੁਝ ਤਿਆਰੀ ਹੈ, ਕਿਸ ਤਰ੍ਹਾਂ ਕੋਈ ਸੰਪਰਕ ਕਰ ਸਕਦਾ ਹੈ ਅਤੇ ਕਿਸ ਤਰ੍ਹਾਂ ਜਿਹੜਾ ਇਸ ਦੇ ਉੱਤੇ ਹੈਲਪ ਲੈ ਸਕਦਾ, ਆਓ ਦੇਖਦੇ ਹਾਂ ਪੂਰੀ ਖਬਰ।
ਅੱਜ ਮੈਨੂੰ ਖੁਸ਼ੀ ਆ ਵੀ ਅੱਜ ਅਸੀਂ ਉਹ ਜਿਹੜਾ ਪੋਰਟਲ ਆ ਉਹ ਜਾਰੀ ਕਰਨ ਜਾ ਰਹੇ ਹਾਂ। ਇਸ ਪੋਰਟਲ ਦਾ ਜਿਹੜਾ ਮਕਸਦ ਆ, ਜਿਹੜਾ ਮਿਸ਼ਨ ਆ, ਉਹ ਇਹੀ ਆ ਕਿ ਪੰਜਾਬ ਦੇ ਵਿੱਚ ਜੋ ਵੀ ਹੜ੍ਹਾਂ ਦੀ ਮਾਰ ਆ, ਪ੍ਰਭਾਵਿਤ ਜਿਹੜੇ ਇਲਾਕੇ ਆ, ਉੱਥੇ ਸਾਡੀਆਂ ਸੰਸਥਾਵਾਂ ਆਪਸੀ ਤਾਲਮੇਲ ਦੇ ਨਾਲ ਕਿਵੇਂ ਕੰਮ ਕਰਨ। ਜਿਹਨੂੰ ਕੋਈ ਲੋੜ ਆ ਉਹ ਵੀ ਪੋਰਟਲ ਤੇ ਆਪਣੇ ਆਪ ਨੂੰ ਰਜਿਸਟਰਡ ਕਰਾ ਸਕਦਾ। ਸਿੱਖ ਸੰਸਥਾਵਾਂ ਵੀ ਇੱਥੇ ਆਪਣੇ ਆਪ ਨੂੰ ਰਜਿਸਟਰਡ ਕਰਾਉਣਗੀਆਂ, ਜਿਹੜੀਆਂ ਸਾਡੀਆਂ ਐਨ ਜੀ ਓ ਵੀ ਚੱਲਦੀਆਂ ਜਾਂ ਕਈ ਨਿੱਜੀ ਕਈ ਲੋਕ ਕਰਦੇ ਆ। ਇਹ ਹਰੇਕ ਦੀ ਖੁਸ਼ੀ ਆ, ਕਿਸੇ ਤੇ ਕੋਈ ਦਬਾਅ ਨਹੀਂ ਆ। ਜਿਹੜੇ ਵੀ ਇੱਦਾਂ ਕੰਮ ਕਰਨਾ ਚਾਹੁੰਦੇ, ਉਹ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜਾ ਹੁੰਗਾਰਾ ਵਾ ਉਹ ਭਰਤਾ। ਦੀ ਕਿਰਪਾ ਦੇ ਸਦਕਾ ਇਹ ਜਿਹੜਾ ਪੋਰਟਲ ਆ ਤਿਆਰ ਹੋ ਗਿਆ ਤੇ ਅੱਜ ਆਪਾਂ ਇਸ ਪੋਰਟਲ ਨੂੰ ਜਿਹੜਾ ਆਨਲਾਈਨ ਆ ਸਾਹਮਣੇ ਜਿਹੜਾ ਉਹ ਕਰ ਰਹੇ ਆ। ਇਹ ਜਦੋਂ ਆਪਾਂ ਖੋਲਾਂਗੇ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਮੀਰੀ ਪੀਰੀ ਦੇ ਦੋ ਨਿਸ਼ਾਨ ਆ ਜਿਹੜੇ ਉਹ ਸਾਹਮਣੇ ਦਿਸਣਗੇ, ਭਗਤੀ ਤੇ ਸ਼ਕਤੀ, ਜੋ ਗੁਰੂ ਸਾਹਿਬ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਿਧਾਂਤ ਹੈਗਾ। ਲੈਪਟਾਪ ਨਹੀਂ ਹੈਗਾ ਤਾਂ ਮੋਬਾਈਲ ਤੇ ਖੁੱਲ ਜਾਏਗਾ ਪੋਰਟਲ ਕੋਈ ਵੀ, ਵੈਸੇ ਆਪਾਂ ਜਾਣਦੇ ਮੋਬਾਈਲ ਤੇ ਖੁੱਲ ਜਾਂਦਾ। ਹਾਂਜੀ, ਉਹ ਇਹ ਇਹਦੇ ਉੱਤੇ ਜਦੋਂ ਜਾਣਗੇ ਇੱਕ WhatsApp ਦਾ ਆਪਸ਼ਨ ਆਊਗਾ, ਉੱਥੇ ਉਹ ਚੈਟ ਕਰ ਸਕਦੇ ਆ, ਫੋਟੋ ਖਿੱਚ ਕੇ ਭੇਜ ਸਕਦੇ ਆ। ਔਰ ਜਦੋਂ ਮੰਨ ਲਓ ਕੋਈ ਕਹੂਗਾ ਵੀ ਸਾਨੂੰ ਆਹ ਲੋੜ ਆ, ਉਹ ਫੋਟੋ ਅਪਲੋਡ ਕਰਦੇ ਜਾਂ ਵੀਡੀਓ ਅਪਲੋਡ ਕਰਦੇ। ਉਹ ਤੋਂ ਬਾਅਦ ਸਾਰੀਆਂ ਸੰਸਥਾਵਾਂ ਦੇ ਵਿੱਚੋਂ ਅਸੀਂ ਦੋ ਦੋ ਵਲੰਟੀਅਰ ਵੀ ਲਵਾਂਗੇ, ਉਹ ਵੀ ਇੱਥੇ ਰਜਿਸਟਰਡ ਹੋਣੇ ਆ। ਉਹ ਜਾ ਕੇ ਉੱਥੇ ਚੈੱਕ ਕਰਨਗੇ ਵੀ ਅਸਲ ਦੇ ਵਿੱਚ ਲੋੜ ਹੈਗੀ ਆ, ਇਹ ਜਿਹੜਾ ਘਰ ਵਾ ਹੜ੍ਹਾਂ ਦੇ ਨਾਲ ਢੱਠਾ ਵਾ ਜਾਂ ਕਈਆਂ ਦੇ ਪਸ਼ੂ ਮਾਲ ਡੰਗਰ ਦਾ ਮਸਲਾ ਵੀ ਹੈਗਾ। ਇਹਦੇ ਰਾਹੀਂ ਇਹੋ ਹੀ ਆ ਵੀ ਇੱਕ ਤੇ ਪਾਰਦਰਸ਼ਤਾ ਆਊਗੀ, ਕਿਹੜੀ ਸੰਸਥਾ ਕਿਹੜੇ ਇਲਾਕੇ 'ਚ ਕੰਮ ਕਰ ਰਹੀ ਆ ਉਹ ਆਨਲਾਈਨ ਹੋਊਗਾ, ਉਹ ਕਿੰਨਾ ਕੰਮ ਕਰ ਰਹੀ ਆ ਇਹ ਵੀ ਪਤਾ ਲੱਗੂਗਾ, ਦੂਜੀ ਸੰਸਥਾ ਕਿੱਥੇ ਕੰਮ ਕਰ ਰਹੀ ਆ ਉਹਦਾ ਵੀ ਪਤਾ ਲੱਗੂਗਾ। ਫਿਰ ਜੇ ਮੰਨ ਲਓ ਵੀ ਇੱਕ ਸੰਸਥਾ ਨੇ ਕਿਸੇ ਪਿੰਡ ਦੇ ਵਿੱਚ ਦਸ ਜਾਂ ਪੰਜ ਘਰਾਂ ਦੀ ਸੇਵਾ ਲੈ ਲਈ, ਕੋਈ ਦੂਜੀ ਸੰਸਥਾ ਨਹੀਂ ਜਾਊਗੀ ਕਿਉਂਕਿ ਆਨਲਾਈਨ ਇੱਥੇ ਚੜ੍ਹ ਜਾਣਾ ਵੀ ਉੱਥੇ ਇਹ ਸੇਵਾ ਕਰ ਰਹੇ ਆ। ਇਹਦੇ ਵਿੱਚ ਕੀ ਆ ਵੀ ਜਿਵੇਂ ਕੁਝ ਸ਼ਿਕਾਇਤਾਂ ਆਈਆਂ ਸੀ ਕਿ ਕੁਝ ਲੋਕ ਜਿਹੜੇ ਆ ਇੱਕ ਕੋਲੋਂ ਵੀ ਸੇਵਾ ਲੈ ਰਹੇ ਆ ਤੇ ਦੂਜੇ ਕੋਲੋਂ ਵੀ ਲੈ ਰਹੇ ਆ, ਰਿਕਾਰਡ ਨਹੀਂ ਆ। ਇਹਦੇ ਰਾਹੀਂ ਉਹ ਰਿਕਾਰਡ ਵੀ ਰਹਿ ਜਾਊਗਾ ਤਾਂ ਕਿ ਕੋਈ ਇਦਾਂ ਦੀ ਭਾਵਨਾ ਦੇ ਨਾਲ ਕਿਸੇ, ਕਿਉਂਕਿ ਜਿਹੜਾ ਦਸਵੰਧ ਆ ਇਹ ਬਹੁਤ ਇੱਕ ਪਵਿੱਤਰ ਭਾਵਨਾ ਵੀ ਇਹ ਯੋਗ ਥਾਂ ਤੇ ਲੱਗਣਾ ਚਾਹੀਦਾ। ਇਹਦੇ ਰਾਹੀਂ ਜਿਹੜੀਆਂ ਦਸਵੰਧ ਇਕੱਠੀਆਂ ਕਰਦੀਆਂ ਸੰਸਥਾਵਾਂ ਵਾ, ਉਹਨਾਂ ਦੀ ਪਾਰਦਰਸ਼ਤਾ ਵੀ ਦੇਖੋ ਵੀ ਇੱਥੇ ਸੇਵਾ ਇੰਨੀ ਕੀਤੀ, ਉਹ ਸਾਹਮਣੇ ਪਤਾ ਲੱਗ ਜਾਣਾ।